ਹੈਲੋ ਫਰੈਂਡਸ, ਕਿਵੇਂ ਹੋ ਸਾਰੇ? I hope ਸਾਰੇ ਠੀਕ ਠਾਕ ਹੋਵੋਗੇ। ਤੇ ਕਈ ਦਿਨਾਂ ਬਾਅਦ ਆਪਣੇ ਇਸ ਚੈਨਲ ਤੇ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ। I think ਤੁਹਾਨੂੰ ਵਧੀਆ ਵਧੀਆ ਟ੍ਰਿਕ ਦੱਸਿਆ ਕਰਾਂਗੇ ਆਪਾਂ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਲੋ ਜੀ, ਆਪਾਂ ਲੈ ਕੇ ਆਏ ਆ ਇੱਕ ਬਹੁਤ ਹੀ ਵਧੀਆ ਤਰੀਕਾ ਜੋ ਕਿ ਹਰੇਕ ਨੂੰ ਅੱਜ ਕੱਲ ਪ੍ਰੋਬਲਮ ਹੁੰਦੀ ਆ ਪਿੱਠ ਦੀ, ਹਨਾ? ਢੂਹੀ ਹਰੇਕ ਦੀ ਦਰਦ ਹੁੰਦੀ ਆ ਅੱਜ ਦੇ ਟਾਈਮ ਦੇ ਵਿੱਚ। ਹਰੇਕ ਕੋਈ ਕਹਿੰਦਾ ਕਿ ਮੇਰੀ ਪਿੱਠ ਦੇ ਵਿੱਚ ਦਰਦ ਹੈ, ਮੇਰੀ ਪਿੱਠ ਦੇ ਵਿੱਚ ਦਰਦ ਹੈ। ਤੁਸੀਂ ਬੜੇ ਬੜੇ ਡਾਕਟਰਾਂ ਨੂੰ ਦਿਖਾ ਲਿਆ, ਕਿਤੇ ਵੀ ਠੀਕ ਨਹੀਂ ਹੁੰਦੀ ਹੈਗੀ, ਹਨਾ? ਤੇ ਕਈ ਵਾਰ ਆਪਾਂ ਨੂੰ ਦੇਸੀ ਤਰੀਕਾ ਅਪਣਾਉਣਾ ਚਾਹੀਦਾ ਜਿਹਦੇ ਨਾਲ ਆਪਣੀ ਢੂਹੀ ਠੀਕ ਹੋ ਸਕਦੀ ਹੈ, ਹਨਾ? ਤੇ ਆਪਾਂ ਬਾਹਰ ਭੱਜਦੇ ਆਂ, ਹਨਾ, ਪਹਿਲਾਂ, ਪਰ ਪਹਿਲਾਂ ਆਪਾਂ ਘਰ ਦੇ ਵਿੱਚ ਦੇਸੀ ਤਰੀਕਾ ਅਪਣਾ ਕੇ ਦੇਖੋ ਕਿ ਤੁਹਾਡੀ ਢੂਹੀ ਠੀਕ ਹੁੰਦੀ ਹੈ ਜਾਂ ਨਹੀਂ ਹੁੰਦੀ, ਹਨਾ? ਤੇ ਤੁਹਾਡੀ 100% ਠੀਕ ਹੋਊਗੀ, 101% ਠੀਕ ਹੋਊਗੀ ਇਹ ਤਰੀਕੇ ਦੇ ਨਾਲ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ, ਹਨਾ? ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਹਾਂ, ਇਹ ਤਰੀਕਾ ਤੁਸੀਂ ਸਹੀ ਦੱਸਿਆ। ਤੇ ਲੋ ਜੀ, ਇੱਕ ਤਰੀਕਾ ਆਪਾਂ ਪਹਿਲਾਂ ਦੱਸਦੇ ਹਾਂ ਢੂਹੀ ਦੇ ਉੱਤੇ ਲਾਉਣ ਵਾਲਾ, ਫਿਰ ਆਪਾਂ ਦੱਸਾਂਗੇ ਢੂਹੀ ਦੇ ਉੱਤੇ ਆਪਾਂ ਖਾ, ਔਰ 101% ਤੁਹਾਡੀ ਪਿੱਠ ਦੇ ਵਿੱਚ ਕਾਫੀ ਹੱਦ ਤੱਕ ਫਰਕ ਪਊਗਾ। ਤੇ ਪਹਿਲਾਂ ਆਪਾਂ ਦੱਸਦੇ ਹਾਂ ਜੀ ਲਗਾਉਣ ਵਾਲੀ ਚੀਜ਼। ਇੱਕ ਤਾਂ ਹੈਗੀ ਹੈ ਜੀ ਲਗਾਉਣ ਵਾਲੀ, ਜੋ ਆਪਾਂ ਆਪਣੀ ਪਿੱਠ ਦੇ ਉੱਤੇ ਲਾ ਸਕਦੇ ਹਾਂ, ਇੱਕ ਹੈਗੀ ਹੈ ਜੀ ਖਾਣ ਵਾਲੀ, ਹਨਾ? ਪਹਿਲਾਂ ਆਪਾਂ ਦੱਸਦੇ ਹਾਂ ਲਗਾਉਣ ਵਾਲੀ। ਤੇ ਜੋ ਆਪਣਾ ਅੱਕ ਨਹੀਂ ਹੁੰਦਾ, ਤੁਸੀਂ ਦੇਖਿਆ ਅੱਕ ਹੁੰਦਾ ਜਿਹੜਾ, ਭਾਵੇਂ ਚਿੱਟਾ ਅੱਕ ਹੋਵੇ ਭਾਵੇਂ ਦੂਜਾ ਅੱਕ ਹੋਵੇ, ਉਹ ਕੋਈ ਫਰਕ ਨਹੀਂ ਹੈ। ਤੁਸੀਂ ਅੱਕ ਦੇ ਪੱਤੇ ਲੈਣੇ ਆ, ਜਿਹੜੇ ਅੱਕ ਦੇ ਪੱਤੇ ਤਾਜ਼ੇ ਤਾਜ਼ੇ ਨਿਕਲੇ ਵੇ ਹੁੰਦੇ ਆ ਨਾ, ਤਾਜ਼ੇ ਨਿਕਲਦੇ ਆ, ਉਹ ਤੋੜ ਕੇ ਲਿਆਣੇ ਆ। ਉਹ ਤੋਂ ਬਾਅਦ ਆਪਾਂ ਨੇ ਸਰੋਂ ਦੇ ਤੇਲ ਦੇ ਵਿੱਚ, ਸਰੋਂ ਦਾ ਤੇਲ ਦੋਨੋਂ ਪਾਸੇ ਲਾ ਕੇ ਨਾ ਉਹਨੂੰ ਤਵੇ ਦੇ ਉੱਤੇ ਚੰਗੀ ਤਰ੍ਹਾਂ ਸੇਕ ਦੇਣਾ ਐ, ਗਰਮ ਕਰ ਦੇਣੇ ਆ ਉਹ। ਜਦੋਂ ਕਾਲੇ ਕਾਲੇ ਹੋ ਜੂਗੇ ਨਾ, ਕਾਲੇ ਕਾਲੇ ਹੋ ਜੂਗੇ, ਉਸ ਤੋਂ ਬਾਅਦ ਉਹਨਾਂ ਨੂੰ ਠੰਡੇ ਕਰਕੇ ਫਿਰ ਜਿੱਥੇ ਆਪਣੀ ਪਿੱਠ ਦੇ ਉੱਤੇ ਦਰਦ ਹੋ ਰਿਹਾ ਉੱਥੇ ਰੱਖੋ ਤੁਸੀਂ। 1 ਘੰਟੇ ਤੱਕ ਰੱਖਣੇ ਆ ਉਹ। ਕੋਈ ਚੀਜ਼ ਬੰਨ ਲਓ ਰੱਖ ਕੇ, ਜਾਂ ਭਾਵੇਂ ਕੋਈ ਚੁੰਨੀ ਬੰਨ ਲਓ ਜਾਂ ਕੋਈ ਪੱਟੀ ਬੰਨ ਲਓ, ਹਨਾ? ਤੁਸੀਂ ਉਹ ਪੱਤੇ ਗਰਮ ਕਰਕੇ ਸਰੋਂ ਦੇ ਤੇਲ ਵਿੱਚ ਜਦੋਂ ਕਾਲੇ ਕਾਲੇ ਹੋ ਜੂਗੇ, ਠੰਡੇ ਕਰਕੇ ਜਿੱਥੇ ਤੁਹਾਡੇ ਦਰਦ ਹੋ ਰਿਹਾ ਪਿੱਠ ਦੇ ਉੱਤੇ ਤੁਸੀਂ ਉੱਥੇ ਰੱਖ ਲਓ। ਰੋਜ਼ ਇਹ ਡੇਲੀ ਯੂਜ਼ ਕਰਨਾ ਤੁਸੀਂ, ਦਿਨ ਦੇ ਵਿੱਚ ਇੱਕ ਵਾਰ ਲਾਣੇ ਆ ਇਹ, ਆਏਂ ਨਹੀਂ ਹੈਗਾ ਵੀ ਤੁਸੀਂ ਲਾ ਕੇ ਹੀ ਰੱਖਣੇ ਆ। ਦਿਨ 'ਚ ਇੱਕ ਵਾਰ ਲਾਣੇ ਆ ਔਰ 1 ਘੰਟਾ ਲਾ ਕੇ ਰੱਖਣੇ ਆ ਬਸ। ਤੇ ਉਸ ਤੋਂ ਬਾਅਦ ਤੁਸੀਂ ਇਹ ਵਾਲਾ ਤਰੀਕਾ 8-10 ਦਿਨ ਕਰਕੇ ਦੇਖੋ, 101% ਤੁਹਾਡੀ ਢੂਹੀ ਨੂੰ ਫਰਕ ਪਊਗਾ। ਤੇ ਹੁਣ ਆਉਂਦੇ ਆ ਜੀ ਆਪਾਂ ਖਾਣ ਵਾਲੀ ਚੀਜ਼ ਦੇ ਵਿੱਚ। ਤੇ ਖਾਣ ਵਾਲੀ ਹੈਗੀ ਆ ਜੀ ਆਪਣੀ, ਜਿਹਨੂੰ ਆਪਾਂ ਖਾਣੀ ਹੈ। ਤੇ ਸੁਣੋ ਜੀ, ਕਾਪੀ ਪੈਨ ਚੱਕੋ, ਲਿਖ ਲਓ। ਤੇ ਇਹ ਵਾਲਾ ਟ੍ਰਿਕ ਵੀ 101% ਤੁਹਾਡੀ ਢੂਹੀ ਠੀਕ ਕਰਨ 'ਚ ਫਾਇਦੇਮੰਦ ਹੋਊਗਾ ਔਰ ਤੁਸੀਂ ਅਪਣਾ ਕੇ ਦੇਖੋ ਜੀ। ਤੇ ਇੱਕ ਚੀਜ਼ ਹੈਗੀ ਜੀ ਆਪਣੀ 50 ਗ੍ਰਾਮ ਸੌਂਫ, ਸੌਂਫ ਦਾ ਪਤਾ ਸਾਰਿਆਂ ਨੂੰ ਹਨਾ। 50 ਗ੍ਰਾਮ ਸੌਂਫ ਲੈਣੇ ਆ ਜੀ ਆਪਾਂ ਨੇ, ਤੇ 50 ਗ੍ਰਾਮ ਲੈਣੀ ਆ ਆਪਾਂ ਨੇ ਹਲਦੀ ਪੀਸੀ ਹੋਈ, ਤੇ 50 ਗ੍ਰਾਮ ਲੈਣੀ ਆ ਦਾਲਚੀਨੀ ਪੀਸੀ ਹੋਈ, ਚਾਹੇ ਭਾਵੇਂ ਤੁਸੀਂ ਘਰ ਲਿਆ ਕੇ ਪੀਸ ਲਓ ਹਨਾ। ਤੇ ਇਹ ਤਿੰਨੋਂ ਚੀਜ਼ਾਂ ਪੀਸਣੀਆਂ ਜੀ ਆਪਾਂ ਨੇ, 50 ਗ੍ਰਾਮ ਸੌਂਫ, 50 ਗ੍ਰਾਮ ਹਲਦੀ ਤੇ 50 ਗ੍ਰਾਮ ਦਾਲਚੀਨੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਪੀਸ ਕੇ ਆਪਾਂ ਨੇ ਤੇ ਦੁੱਧ ਦੇ ਨਾਲ ਲੈਣਾ ਜੀ ਅੱਧਾ ਚਮਚਾ। ਤੇ ਰਾਤ ਨੂੰ ਜਦੋਂ ਆਪਾਂ ਨੇ ਸੌਣਾ, ਸੌਣ ਤੋਂ ਪਹਿਲਾਂ ਅੱਧਾ ਘੰਟਾ ਤੁਸੀਂ ਦੁੱਧ ਦੇ ਨਾਲ ਇਹ ਫੱਕੀ ਲੈ ਲਓ ਰਾਤ ਨੂੰ, ਤੇ ਤੁਸੀਂ ਫਿਰ ਦੇਖੋ 101% ਤੁਹਾਡੀ ਢੂਹੀ ਦਾ ਦਰਦ ਗਾਇਬ, ਛੂ ਮੰਤਰ ਇੱਕਦਮ। ਤੁਸੀਂ 10 ਦਿਨ ਕਰਕੇ ਦੇਖੋ ਇਹ ਵਾਲੀ ਟ੍ਰਿਕ ਵੀ। ਨਾਲ ਤੁਸੀਂ ਇਹ ਖਾਣ ਵਾਲੀ ਚੀਜ਼ ਵੀ ਖਾਓ ਤੇ ਨਾਲ ਤੁਸੀਂ ਅੱਕ ਦੇ ਪੱਤੇ ਜਿਹੜੇ ਮੈਂ ਦੱਸੇ ਆ ਉਹ ਵੀ ਢੂਹੀ ਦੇ ਉੱਤੇ ਲਾਓ। ਫਿਰ ਤੁਸੀਂ ਦੇਖੋ ਵੀ ਤੁਹਾਡਾ 101% ਤੁਹਾਡਾ ਦਰਦ ਗਾਇਬ ਹੋ ਜਾਊਗਾ। ਫਿਰ ਤੁਸੀਂ ਕਹੋਗੇ ਵੀ ਹਾਂ। ਤੇ ਵਾਹਿਗੁਰੂ ਭਲਾ ਕਰੇ ਜੀ ਸਾਰਿਆਂ ਦਾ। ਤੇ ਆਪਾਂ ਤਾਂ ਸਾਰਿਆਂ ਨੂੰ ਇਹੀ ਚਾਹੁੰਦੇ ਆ ਕਿ ਵਾਹਿਗੁਰੂ ਮੇਰੀ ਵੀਡੀਓ ਚੱਲਦੀਆਂ ਰਹਿਣ, ਤੁਹਾਨੂੰ ਤੁਹਾਡਾ ਫਾਇਦਾ ਹੁੰਦਾ ਰਵੇ ਹਨਾ। ਜੇ ਤੁਹਾਨੂੰ ਫਾਇਦਾ ਹੋਊਗਾ ਤਾਂ ਮੈਂ ਹੋਰ ਟ੍ਰਿਕ ਲੈ ਕੇ ਆਵਾਂਗੀ ਹਨਾ, ਵਧੀਆ ਵਧੀਆ। ਜੇ ਆਪਾਂ ਦਵਾਈਆਂ ਦੇ ਚੱਕਰਾਂ 'ਚ ਪੈ ਜਾਂਦੇ ਆ ਹਨਾ, ਕਈ ਵਾਰ ਆਪਾਂ ਨੂੰ ਘਰ ਦੀਆਂ ਦੇਸੀ ਤਰੀਕੇ ਵੀ ਅਪਣਾਉਣੇ ਚਾਹੀਦੇ ਆ। ਤੇ ਪਹਿਲੇ ਟਾਈਮ ਦੇ ਵਿੱਚ ਇੰਨੇ ਡਾਕਟਰ ਨਹੀਂ ਹੁੰਦੇ ਤੇ ਪਹਿਲੇ ਟਾਈਮ ਦੇ ਵਿੱਚ ਕਾਫੀ ਹੱਦ ਤੱਕ ਫਰਕ ਹੁੰਦੇ ਤੇ ਹੁਣ ਆਪਾਂ ਚੀਜ਼ ਕਰਨ ਦੀ ਘੋਲ ਕਰਦੇ ਆ ਹਨਾ, ਬਣਾਉਣੇ ਦੀ ਘੋਲ ਕਰਦੇ ਆ ਆਪਾਂ ਚੀਜ਼, ਆਪਾਂ ਫਟਾਫਟ ਡਾਕਟਰਾਂ ਕੋਲ ਭੱਜ ਜਾਂਦੇ ਆ। ਬਟ ਇਹ ਚੀਜ਼ਾਂ ਤੁਸੀਂ ਦੇਸੀ ਤਰੀਕੇ ਅਪਣਾਓ, ਕੋਈ ਵੀ ਇਫੈਕਟ ਨਹੀਂ ਪੈਂਦਾ ਤੁਹਾਡੇ ਸਰੀਰ ਦੇ ਉੱਤੇ ਔਰ ਤੁਸੀਂ ਠੀਕ ਰਹੋਗੇ। ਤੇ ਪਲੀਜ਼ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਡੀ ਪਿੱਠ ਦਰਦ ਅਗਰ ਠੀਕ ਹੋ ਗਈ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਬਾਏ ਜੀ, ਟੇਕ ਕੇਅਰ।